ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਅਗਲਾ ਅਧਿਆਇ, ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ। ਪੁਰਾਤਨ ਬੇਬੀਲੋਨ ਵਿੱਚ ਇੱਕ ਬੜਾ ਹੀ ਅਮੀਰ ਬੰਦਾ ਰਹਿੰਦਾ ਸੀ। ਉਸ ਦਾ ਨਾਮ ਸੀ ਅਰਕਦ। ਇਹੀ ਅਰਕਦ ਬੰਸੀਰ ਅਤੇ ਕੋਬੀ ਦਾ ਬਚਪਨ ਦਾ ਦੋਸਤ ਸੀ, ਜੋ ਹੁਣ ਬਹੁਤ ਹੀ ਅਮੀਰ ਬਣ ਚੁੱਕਿਆ ਸੀ। ਉਹ ਆਪਣੀ ਬੇਸ਼ੁਮਾਰ ਦੌਲਤ ਕਰਕੇ ਦੂਰ-ਦੂਰ ਤੱਕ ਮਸ਼ਹੂਰ ਸੀ। ਨਾਲ ਹੀ ਉਹ ਆਪਣੀ ਖੁੱਲ੍ਹਦਿਲੀ ਕਰਕੇ ਵੀ ਮਸ਼ਹੂਰ ਸੀ। ਉਹ ਬੜਾ ਖੁੱਲ੍ਹ ਕੇ ਦਾਨ ਕਰਦਾ, ਪਰਿਵਾਰ ਤੇ ਖਰਚਦਾ ਤੇ ਆਪਣੇ ਖਰਚੇ ਵੀ ਖੁੱਲ੍ਹ ਕੇ ਕਰਿਆ ਕਰਦਾ। ਪਰ ਇੰਨਾ ਖਰਚ ਕਰਨ ਤੋਂ ਬਾਅਦ ਵੀ ਉਸ ਦੀ ਦੌਲਤ ਪਹਿਲਾਂ ਤੋਂ ਵੱਧ ਤੇਜ਼ੀ ਨਾਲ ਵੱਧਦੀ ਜਾਂਦੀ ਸੀ। ਅੱਜ ਉਸ ਦੇ ਬਚਪਨ ਦੇ ਦੋਸਤ ਬੰਸੀਰ ਅਤੇ ਕੋਬੀ ਕੁਝ ਦੋਸਤਾਂ ਨੂੰ ਨਾਲ ਲੈ ਕੇ ਉਸ ਕੋਲ ਆਣ ਪਹੁੰਚੇ ਤੇ ਕਹਿਣ ਲੱਗੇ, ਅਰਕਦ, ਤੂੰ ਸਾਡੇ ਸਭ ਤੋਂ ਵੱਧ ਖੁਸ਼ਨਸੀਬ ਹੈ। ਤੂੰ ਬੇਬੀਲੋਨ ਦਾ ਸਭ ਤੋਂ ਅਮੀਰ ਬੰਦਾ ਬਣ ਗਿਆ ਤੇ ਸਾਨੂੰ ਆਪਣੀ ਹੋਂਦ ਲਈ ਵੀ ਸੰਘਰਸ਼ ਕਰਨਾ ਪੈ ਰਿਹਾ ਹੈ। ਤੂੰ ਸਭ ਤੋਂ ਸੋਹਣੇ ਕੱਪੜੇ ਪਾ ਸਕਦਾ ਹੈ, ਸ਼ਾਹੀ ਖਾਣੇ ਖਾ ਸਕਦਾ ਹੈ ਤੇ ਅਸੀਂ ਆਪਣੇ ਪਰਿਵਾਰਾਂ ਨੂੰ ਆਮ ਕੱਪੜੇ ਵੀ ਦਵਾ ਸਕੀਏ, ਦੋ ਵੇਲੇ ਦੀ ਰੋਟੀ ਖਵਾ ਸਕੀਏ ਤਾਂ ਵੀ ਸੰਤੁਸ਼ਟ ਹੋ ਜਾਂਦੇ ਹਾਂ। ਪਰ ਇੱਕ ਵੇਲਾ ਸੀ ਜਦੋਂ ਅਸੀਂ ਸਭ ਬਰਾਬਰ ਸੀ। ਅਸੀਂ ਇੱਕੋ ਅਧਿਆਪਕ ਕੋਲ ਪੜ੍ਹੇ, ਇੱਕੋ ਖੇਡ ਖੇਡਦੇ ਰਹੇ ਤੇ ਨਾ ਹੀ ਤੂੰ ਪੜ੍ਹਾਈ ਵਿੱਚ ਸਾਡੇ ਤੋਂ ਅੱਗੇ ਸੀ ਅਤੇ ਨਾ ਹੀ ਖੇਡਾਂ ਵਿੱਚ। ਤੇ ਉਹਨਾਂ ਵੇਲਿਆਂ 'ਚ ਤੂੰ ਸਾਡੇ ਤੋਂ ਵੱਧ ਇੱਜ਼ਤਦਾਰ ਸ਼ਹਿਰੀ ਵੀ ਨਹੀਂ ਸੀ। ਜਿੰਨਾ ਕੁ ਸਾਨੂੰ ਪਤਾ ਹੈ, ਤੂੰ ਸਾਡੇ ਤੋਂ ਵੱਧ ਕੇ ਮਿਹਨਤ ਵੀ ਨਹੀਂ ਕੀਤੀ। ਫਿਰ ਕਿਉਂ ਕਿਸਮਤ ਨੇ ਸਭ ਕੁਝ ਤੈਨੂੰ ਦੇ ਦਿੱਤਾ ਅਤੇ ਸਾਨੂੰ ਨਜ਼ਰਅੰਦਾਜ਼ ਕਰ ਦਿੱਤਾ, ਜਦੋਂ ਕਿ ਅਸੀਂ ਵੀ ਬਰਾਬਰ ਦੇ ਹੱਕਦਾਰ ਸੀ? ਤਾਂ ਅਰਕਦ ਉਹਨਾਂ ਤੇ ਨਾਰਾਜ਼ ਹੁੰਦਾ ਬੋਲਿਆ, ਜੇਕਰ ਅੱਜ ਤੱਕ ਤੁਸੀਂ ਦਾਲ ਰੋਟੀ ਤੋਂ ਵੱਧ ਕੁਝ ਨਹੀਂ ਕਮਾ ਸਕੇ ਤੇ ਇਸ ਦੀ ਵਜ੍ਹਾ ਇਹ ਹੈ ਕਿ ਤੁਸੀਂ ਕਦੇ ਉਹਨਾਂ ਅਸੂਲਾਂ ਨੂੰ ਸਿੱਖਿਆ ਹੀ ਨਹੀਂ ਜਿਨ੍ਹਾਂ ਤੋਂ ਦੌਲਤ ਕਮਾਈ ਜਾਂਦੀ ਹੈ। ਕਿਸਮਤ ਇੱਕ ਅਜਿਹੀ ਦੇਵੀ ਹੈ ਜੋ ਪੱਕੇ ਤੌਰ ਤੇ ਕਿਸੇ ਦਾ ਭਲਾ ਨਹੀਂ ਕਰਦੀ, ਸਗੋਂ ਇਸ ਦੇ ਉਲਟ ਉਹ ਹਰ ਉਸ ਇਨਸਾਨ ਨੂੰ ਬਰਬਾਦ ਕਰ ਦਿੰਦੀ ਹੈ ਜਿਸ ਨੂੰ ਬਿਨਾਂ ਮਿਹਨਤ ਕੀਤੇ ਸੋਨਾ ਮਿਲਿਆ ਹੋਵੇ। ਉਹ ਬੇਕਾਬੂ ਲੋਕਾਂ ਨੂੰ ਖਰਚੀਲੇ ਬਣਾ ਦਿੰਦੀ ਹੈ। ਫਿਰ ਉਹ ਮਿਲੀ ਹੋਈ ਸਾਰੀ ਦੌਲਤ ਖਰਚ ਦਿੰਦੇ ਨੇ ਅਤੇ ਉਹਨਾਂ ਕੋਲ ਬਸ ਖੁਆਇਸ਼ਾਂ ਹੀ ਰਹਿ ਜਾਂਦੀਆਂ ਨੇ, ਜਿਨ੍ਹਾਂ ਨੂੰ ਪੂਰੀਆਂ ਕਰਨ ਲਾਇਕ ਉਹ ਹੁੰਦੇ ਹੀ ਨਹੀਂ। ਪਰ ਬਾਕੀਆਂ ਤੇ ਉਹ ਬੜੀ ਮਿਹਰਬਾਨ ਹੁੰਦੀ ਹੈ ਤੇ ਉਹ ਕੰਜੂਸ ਬਣ ਜਾਂਦੇ ਹਨ। ਉਹ ਆਪਣੀ ਦੌਲਤ ਨੂੰ ਜੋੜਦੇ ਨੇ ਅਤੇ ਘੱਟ ਖਰਚੇ ਕਰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਇੰਨੇ ਲਾਇਕ ਨਹੀਂ ਕਿ ਇਸ ਨੂੰ ਦੁਬਾਰਾ ਕਮਾ ਸਕਣ। ਉਹ ਡਾਕੂਆਂ ਦੇ ਡਰ ਤੋਂ ਘਬਰਾਏ ਰਹਿੰਦੇ ਨੇ ਅਤੇ ਆਪਣੇ ਆਪ ਨੂੰ ਖਾਲੀਪਣ ਅਤੇ ਦੁੱਖ ਵਿੱਚ ਜਾ ਸੁੱਟਦੇ ਨੇ। ਹੋਰ ਕੁਝ ਅਜਿਹੇ ਵੀ ਨੇ ਜਿਨ੍ਹਾਂ ਨੂੰ ਬਿਨਾਂ ਮਿਹਨਤ ਕਰੇ ਸੋਨਾ ਮਿਲਦਾ ਹੈ। ਉਹ ਉਸ ਵਿੱਚ ਹੋਰ ਦੌਲਤ ਜੋੜਦੇ ਨੇ ਅਤੇ ਖੁਸ਼ੀ ਅਤੇ ਸੰਤੁਸ਼ਟੀ ਭਰੀ ਜ਼ਿੰਦਗੀ ਗੁਜ਼ਾਰਦੇ ਨੇ। ਪਰ ਅਜਿਹੇ ਲੋਕ ਬਹੁਤ ਥੋੜ੍ਹੇ ਹੁੰਦੇ ਨੇ। ਮੈਂ ਉਹਨਾਂ ਬਾਰੇ ਬਸ ਸੁਣਿਆ ਹੀ ਹੈ।
ਉਹਨਾਂ ਲੋਕਾਂ ਬਾਰੇ ਸੋਚੋ ਜਿਨ੍ਹਾਂ ਨੂੰ ਵਿਰਾਸਤ ਵਿੱਚ ਬਹੁਤ ਸਾਰੀ ਦੌਲਤ ਮਿਲੀ ਹੋਵੇ ਅਤੇ ਵੇਖੋ ਮੇਰੀ ਗੱਲ ਸਹੀ ਹੈ ਕਿ ਨਹੀਂ। ਇਨਸਾਨ ਹੋਰ ਵੀ ਬੜਾ ਕੁਝ ਅਜਿਹਾ ਕਰ ਸਕਦਾ ਹੈ ਜਿਸ ਨਾਲ ਇੰਦਰੀਆਂ ਨੂੰ ਸਕੂਨ ਅਤੇ ਆਤਮਾ ਨੂੰ ਸੰਤੁਸ਼ਟੀ ਮਿਲਦੀ ਹੈ। ਉਸ ਦੇ ਦੋਸਤਾਂ ਨੇ ਮੰਨਿਆ ਕਿ ਉਹਨਾਂ ਦੀ ਜਾਣਕਾਰੀ ਵਿੱਚ ਜਿਨ੍ਹਾਂ ਲੋਕਾਂ ਨੂੰ ਵਿਰਾਸਤ ਵਿੱਚ ਦੌਲਤ ਮਿਲੀ ਹੈ, ਉਹਨਾਂ ਤੇ ਇਹ ਗੱਲ ਪੂਰੀ ਤਰ੍ਹਾਂ ਢੁਕਦੀ ਹੈ। ਉਹਨਾਂ ਨੇ ਪੁੱਛਿਆ ਕਿ ਇਹ ਲੋਕ ਕਿਵੇਂ ਇੰਨੀ ਦੌਲਤ ਦੇ ਮਾਲਕ ਬਣ ਗਏ ਹਨ। ਉਸ ਨੇ ਦੱਸਿਆ, ਆਪਣੀ ਜਵਾਨੀ ਦੇ ਦਿਨਾਂ ਵਿੱਚ ਮੈਂ ਆਪਣੇ ਵੱਲ ਵੇਖਿਆ ਅਤੇ ਉਹਨਾਂ ਸਭ ਚੰਗੀਆਂ ਚੀਜ਼ਾਂ ਵੱਲ ਵੀ ਵੇਖਿਆ ਜੋ ਮੈਨੂੰ ਖੁਸ਼ੀ ਅਤੇ ਸੰਤੁਸ਼ਟੀ ਦਿੰਦੀਆਂ ਸਨ, ਤਾਂ ਮੈਨੂੰ ਲੱਗਿਆ ਕਿ ਦੌਲਤ ਨਾਲ ਇਹਨਾਂ ਦੀ ਪ੍ਰਭਾਵਸ਼ੀਲਤਾ ਵੱਧ ਜਾਂਦੀ ਹੈ। ਦੌਲਤ ਇੱਕ ਤਾਕਤ ਹੈ। ਦੌਲਤ ਨਾਲ ਸਭ ਕੁਝ ਮੁਮਕਿਨ ਹੋ ਜਾਂਦਾ ਹੈ। ਇਨਸਾਨ ਆਪਣੇ ਘਰ ਨੂੰ ਸਭ ਤੋਂ ਮਹਿੰਗੀਆਂ ਚੀਜ਼ਾਂ ਨਾਲ ਸਜਾ ਸਕਦਾ ਹੈ। ਇਨਸਾਨ ਦੂਰ ਸਮੁੰਦਰਾਂ ਦੀ ਯਾਤਰਾ ਕਰ ਸਕਦਾ ਹੈ। ਇਨਸਾਨ ਦੂਰ ਦੇਸ਼ਾਂ ਦੇ ਭੋਜਨਾਂ ਦਾ ਸਵਾਦ ਮਾਣ ਸਕਦਾ ਹੈ। ਇਨਸਾਨ ਸੁਨਿਆਰਿਆਂ ਅਤੇ ਪੱਥਰ ਪਾਲਿਸ਼ ਕਰਨ ਵਾਲਿਆਂ ਦੇ ਬਣਾਏ ਗਹਿਣੇ ਖਰੀਦ ਸਕਦਾ ਹੈ। ਇਨਸਾਨ ਦੇਵਤਿਆਂ ਲਈ ਵੱਡੇ-ਵੱਡੇ ਮੰਦਰ ਬਣਾ ਸਕਦਾ ਹੈ। ਜਦੋਂ ਮੈਨੂੰ ਇਹ ਅਹਿਸਾਸ ਹੋਇਆ ਤੇ ਮੈਂ ਫੈਸਲਾ ਕੀਤਾ ਕਿ ਜ਼ਿੰਦਗੀ ਦੀਆਂ ਸਾਰੀਆਂ ਚੰਗੀਆਂ ਚੀਜ਼ਾਂ ਦਾ ਸੁੱਖ ਮਾਣਾਂਗਾ। ਮੈਂ ਉਹ ਇਨਸਾਨ ਨਹੀਂ ਬਣਨਾ ਜੋ ਦੂਰ ਖੜ੍ਹਾ ਹੋ ਕੇ ਦੂਜਿਆਂ ਨੂੰ ਐਸ਼ ਕਰਦੇ ਵੇਖਦਾ ਹੈ ਅਤੇ ਸੜਦਾ ਰਹਿੰਦਾ ਹੈ। ਮੈਂ ਸਭ ਤੋਂ ਸਸਤੇ ਕੱਪੜੇ ਨਹੀਂ ਪਾਵਾਂਗਾ ਜਿਨ੍ਹਾਂ ਵਿੱਚ ਮੈਂ ਬਸ ਠੀਕ-ਠਾਕ ਲੱਗਾਂ। ਮੈਂ ਗਰੀਬੀ ਵਿੱਚ ਰਹਿ ਕੇ ਸੰਤੁਸ਼ਟ ਨਹੀਂ ਹੋਵਾਂਗਾ, ਬਲਕਿ ਅਮੀਰਾਂ ਵਾਲੀ ਜ਼ਿੰਦਗੀ ਜੀਵਾਂਗਾ। ਇੱਕ ਆਮ ਵਪਾਰੀ ਦਾ ਮੁੰਡਾ ਹੋਣ ਕਰਕੇ, ਇੱਕ ਵੱਡੇ ਪਰਿਵਾਰ ਦੇ ਹੁੰਦਿਆਂ ਮੈਨੂੰ ਵਿਰਾਸਤ ਵਿੱਚ ਕੁਝ ਮਿਲਣ ਦੀ ਆਸ ਨਹੀਂ ਸੀ ਅਤੇ ਜਿਵੇਂ ਤੁਸੀਂ ਕਿਹਾ, ਮੇਰੇ ਕੋਲ ਕੋਈ ਖਾਸ ਯੋਗਤਾ ਜਾਂ ਗਿਆਨ ਵੀ ਨਹੀਂ ਸੀ। ਇਸ ਕਰਕੇ ਮੈਂ ਤੈਅ ਕੀਤਾ ਕਿ ਮੈਨੂੰ ਜੋ ਕੁਝ ਚਾਹੀਦਾ ਹੈ, ਜੇਕਰ ਮੈਂ ਸਭ ਕੁਝ ਪ੍ਰਾਪਤ ਕਰਨਾ ਹੈ ਅਤੇ ਉਸ ਲਈ ਸਮੇਂ ਅਤੇ ਪੜ੍ਹਾਈ ਦੀ ਲੋੜ ਪਵੇਗੀ। ਜਿੱਥੋਂ ਤੱਕ ਸਮੇਂ ਦੀ ਗੱਲ ਹੈ, ਇਹ ਹਰ ਕਿਸੇ ਕੋਲ ਬਥੇਰਾ ਹੁੰਦਾ ਹੈ। ਤੁਸੀਂ ਸਭ ਨੇ ਇੰਨਾ ਸਮਾਂ ਖਰਾਬ ਕੀਤਾ ਹੈ ਜੋ ਤੁਹਾਨੂੰ ਸਭ ਨੂੰ ਅਮੀਰ ਬਣਾ ਸਕਦਾ ਸੀ, ਪਰ ਅੱਜ ਤੁਸੀਂ ਆਪ ਮੰਨਦੇ ਹੋ ਕਿ ਤੁਹਾਡੇ ਕੋਲ ਤੁਹਾਡੇ ਆਪਣੇ ਪਰਿਵਾਰਾਂ ਦੇ ਇਲਾਵਾ ਹੋਰ ਕੁਝ ਵੀ ਨਹੀਂ ਹੈ ਜਿਸ ਤੇ ਤੁਸੀਂ ਮਾਣ ਕਰ ਸਕੋ। ਅਤੇ ਜਿੱਥੋਂ ਤੱਕ ਪੜ੍ਹਾਈ ਦੀ ਗੱਲ ਹੈ, ਕੀ ਸਾਡੇ ਅਧਿਆਪਕਾਂ ਨੇ ਸਾਨੂੰ ਇਹ ਨਹੀਂ ਸੀ ਸਿਖਾਇਆ ਕਿ ਪੜ੍ਹਾਈ ਦੇ ਦੋ ਤਰੀਕੇ ਹੁੰਦੇ ਹਨ? ਪਹਿਲਾ, ਚੀਜ਼ਾਂ ਬਾਰੇ ਸਿੱਖਣਾ ਅਤੇ ਜਾਣਨਾ, ਅਤੇ ਦੂਜਾ, ਇਹ ਸਿਖਲਾਈ ਕਿ ਜਿਨ੍ਹਾਂ ਚੀਜ਼ਾਂ ਬਾਰੇ ਸਾਨੂੰ ਨਹੀਂ ਪਤਾ, ਉਹਨਾਂ ਨੂੰ ਕਿਵੇਂ ਲੱਭਿਆ ਜਾ ਸਕਦਾ ਹੈ। ਇਸ ਲਈ ਮੈਂ ਫੈਸਲਾ ਕੀਤਾ ਕਿ ਮੈਂ ਇਹ ਸਿੱਖਾਂਗਾ ਕਿ ਪੈਸਾ ਕਿਵੇਂ ਕਮਾਇਆ ਜਾ ਸਕਦਾ ਹੈ ਅਤੇ ਫਿਰ ਇਸ ਨੂੰ ਅਜ਼ਮਾ ਕੇ ਵੇਖਾਂਗਾ। ਕੀ ਇਹ ਸਿਆਣਪ ਨਹੀਂ ਕਿ ਅਸੀਂ ਜਿਉਂਦੇ ਜੀ ਇਹਨਾਂ ਸੁੱਖਾਂ ਨੂੰ ਮਾਣ ਲਈਏ? ਕਿਉਂਕਿ ਜਦੋਂ ਸਾਡਾ ਇਸ ਦੁਨੀਆ ਤੋਂ ਰੁਖਸਤ ਹੋਣ ਦਾ ਵੇਲਾ ਆਏਗਾ, ਦੁੱਖ ਤਾਂ ਆਪਣੇ ਆਪ ਹੀ ਆ ਜਾਂਦੇ ਹਨ।
ਮੈਨੂੰ ਦਸਤਾਵੇਜ਼ ਹਾਲ ਵਿੱਚ ਮੁਨਸ਼ੀ ਦੀ ਨੌਕਰੀ ਮਿਲ ਗਈ ਅਤੇ ਮੈਂ ਹਰ ਰੋਜ਼ ਕਈ-ਕਈ ਘੰਟੇ ਮਿੱਟੀ ਦੀਆਂ ਤਖ਼ਤੀਆਂ 'ਤੇ ਮਿਹਨਤ ਕਰਦਾ। ਹਫ਼ਤੇ ਦਰ ਹਫ਼ਤੇ, ਮਹੀਨੇ ਦਰ ਮਹੀਨੇ ਮੈਂ ਮਿਹਨਤ ਕੀਤੀ, ਤਾਂ ਵੀ ਮੇਰੀ ਆਮਦਨ ਕੁਝ ਵੀ ਨਹੀਂ ਸੀ। ਰੋਟੀ, ਕੱਪੜਾ, ਦੇਵਤਿਆਂ ਨੂੰ ਦਾਨ ਅਤੇ ਹੋਰ ਚੀਜ਼ਾਂ ਵਿੱਚ ਮੇਰੀ ਸਾਰੀ ਕਮਾਈ ਖਤਮ ਹੋ ਜਾਂਦੀ। ਪਰ ਮੈਂ ਆਪਣੇ ਨਿਸ਼ਚੇ 'ਤੇ ਡਟਿਆ ਰਿਹਾ। ਇੱਕ ਦਿਨ ਅਲਗਮਿਸ਼, ਜੋ ਪੈਸੇ ਉਧਾਰ ਦਿੰਦਾ ਸੀ, ਸ਼ਹਿਰ ਦੇ ਮਾਲਕ ਦੇ ਘਰ ਆਇਆ ਅਤੇ ਉਸ ਨੇ ਆ ਕੇ ਨੌਵੇਂ ਨਿਯਮ ਦੀ ਕਾਪੀ ਤਿਆਰ ਕਰਨ ਦਾ ਹੁਕਮ ਦਿੱਤਾ। ਉਸ ਨੇ ਮੈਨੂੰ ਕਿਹਾ, ਮੈਨੂੰ ਇਹ ਕਾਪੀ 2 ਦਿਨਾਂ ਵਿੱਚ ਚਾਹੀਦੀ ਹੈ ਅਤੇ ਜੇ ਕੰਮ ਸਮੇਂ ਨਾਲ ਹੋ ਗਿਆ ਤਾਂ ਮੈਂ ਤੈਨੂੰ ਤਾਂਬੇ ਦੇ 2 ਸਿੱਕੇ ਦੇਵਾਂਗਾ। ਮੈਂ ਬਹੁਤ ਮਿਹਨਤ ਕੀਤੀ, ਪਰ ਨਿਯਮ ਕਾਫੀ ਲੰਬਾ ਸੀ। ਜਦੋਂ ਅਲਗਮਿਸ਼ ਆਇਆ, ਕੰਮ ਅਜੇ ਅਧੂਰਾ ਪਿਆ ਸੀ। ਉਹ ਕਾਫੀ ਗੁੱਸੇ ਵਿੱਚ ਸੀ। ਮੈਂ ਉਸ ਦਾ ਗੁਲਾਮ ਸੀ। ਉਹ ਮੈਨੂੰ ਮਾਰ ਵੀ ਸਕਦਾ ਸੀ, ਪਰ ਮੈਨੂੰ ਪਤਾ ਸੀ ਕਿ ਸ਼ਹਿਰ ਦਾ ਮਾਲਕ ਉਸ ਨੂੰ ਅਜਿਹਾ ਨਹੀਂ ਕਰਨ ਦੇਵੇਗਾ। ਸੋ ਮੈਂ ਬੇਖੌਫ ਸੀ। ਮੈਂ ਉਸ ਨੂੰ ਕਿਹਾ, ਅਲਗਮਿਸ਼, ਤੁਸੀਂ ਕਾਫੀ ਅਮੀਰ ਇਨਸਾਨ ਹੋ। ਮੈਨੂੰ ਦੱਸੋ ਕਿ ਮੈਂ ਅਮੀਰ ਕਿੰਜ ਬਣ ਸਕਦਾ ਹਾਂ ਅਤੇ ਮੈਂ ਸਾਰੀ ਰਾਤ ਜਾਗ ਕੇ ਤਖਤੀ ਨਿਯਮ ਉਕਰਾਂਗਾ ਅਤੇ ਸਵੇਰ ਹੋਣ ਤੱਕ ਇਹ ਕੰਮ ਪੂਰਾ ਕਰ ਦਵਾਂਗਾ। ਉਹ ਮੇਰੇ ਵੱਲ ਵੇਖ ਕੇ ਮੁਸਕਰਾਇਆ ਅਤੇ ਉਸਨੇ ਜਵਾਬ ਦਿੱਤਾ, ਤੂੰ ਇੱਕ ਹਿੰਮਤੀ ਗੁਲਾਮ ਹੈ, ਪਰ ਮੈਨੂੰ ਇਹ ਸਮਝੌਤਾ ਮਨਜ਼ੂਰ ਹੈ। ਸਾਰੀ ਰਾਤ ਮੈਂ ਤਖਤੀ ਉੱਤੇ ਉਹ ਨਿਯਮ ਉਕਰਦਾ ਰਿਹਾ, ਭਾਵੇਂ ਕਿ ਮੇਰੀ ਪਿੱਠ ਵਿੱਚ ਬਹੁਤ ਪੀੜ ਹੋ ਰਹੀ ਸੀ ਅਤੇ ਮੇਰੇ ਸਿਰ ਪੀੜ ਵੀ ਹੋਣ ਲੱਗ ਗਈ, ਜਿਸ ਨਾਲ ਮੈਨੂੰ ਦਿਖਦਾ ਵੀ ਨਹੀਂ ਸੀ। ਪਰ ਉਸ ਦੇ ਵਾਪਸ ਆਉਣ ਤੱਕ ਕੰਮ ਪੂਰਾ ਹੋ ਗਿਆ ਸੀ। ਹੁਣ ਜੋ ਤੁਸੀਂ ਵਾਅਦਾ ਕੀਤਾ ਸੀ, ਉਸ ਨੂੰ ਪੂਰਾ ਕਰੋ, ਮੈਂ ਕਿਹਾ। ਤੂੰ ਸਾਡੇ ਸਮਝੌਤੇ ਵਿੱਚੋਂ ਆਪਣੇ ਹਿੱਸੇ ਦਾ ਕੰਮ ਪੂਰਾ ਕਰ ਦਿੱਤਾ, ਮੇਰੇ ਪੁੱਤਰ, ਉਸ ਨੇ ਬੜੇ ਪਿਆਰ ਨਾਲ ਜਵਾਬ ਦਿੱਤਾ। ਹੁਣ ਮੈਂ ਆਪਣੇ ਹਿੱਸੇ ਦਾ ਕਰਾਂਗਾ। ਮੈਂ ਤੈਨੂੰ ਉਹ ਸਭ ਦੱਸਾਂਗਾ ਜੋ ਤੂੰ ਜਾਣਨਾ ਚਾਹੁੰਦਾ ਹੈ, ਕਿਉਂਕਿ ਮੈਂ ਹੁਣ ਬੁੱਢਾ ਹੋ ਗਿਆ ਹਾਂ ਤੇ ਬੁੱਢੇ ਲੋਕਾਂ ਦੀ ਜ਼ੁਬਾਨ ਬਹੁਤੀ ਚੱਲਦੀ ਹੈ। ਜਦੋਂ ਨੌਜਵਾਨ ਬਜ਼ੁਰਗ ਕੋਲ ਸਲਾਹ ਲੈਣ ਆਉਂਦੇ ਹਨ, ਉਹਨਾਂ ਨੂੰ ਵਰ੍ਹਿਆਂ ਦਾ ਗਿਆਨ ਮਿਲਦਾ ਹੈ। ਪਰ ਅਕਸਰ ਨੌਜਵਾਨਾਂ ਨੂੰ ਲੱਗਦਾ ਹੈ ਕਿ ਬਜ਼ੁਰਗ ਕੋਲ ਸਿਰਫ ਬੀਤੇ ਸਮੇਂ ਦਾ ਗਿਆਨ ਹੈ, ਇਸ ਲਈ ਉਸ ਦਾ ਕੋਈ ਫਾਇਦਾ ਨਹੀਂ। ਪਰ ਯਾਦ ਰੱਖੀਂ, ਜੋ ਸੂਰਜ ਅੱਜ ਚੜ੍ਹਿਆ, ਇਹ ਉਹੀ ਹੈ ਜੋ ਉਸ ਦਿਨ ਚੜ੍ਹਿਆ ਸੀ ਜਦੋਂ ਤੇਰੇ ਪਿਤਾ ਦਾ ਜਨਮ ਹੋਇਆ ਸੀ, ਅਤੇ ਇਹ ਉਦੋਂ ਵੀ ਚੜ੍ਹੇਗਾ ਜਦੋਂ ਤੇਰੇ ਆਖਰੀ ਪੋਤੇ ਇਸ ਦੁਨੀਆ ਤੋਂ ਜਾਣਗੇ। ਜਵਾਨੀ ਵੇਲੇ ਦੇ ਵਿਚਾਰ ਉਸ ਟੁੱਟਦੇ ਤਾਰੇ ਵਾਂਗ ਹੁੰਦੇ ਨੇ ਜੋ ਕੁਝ ਸਮੇਂ ਲਈ ਅਸਮਾਨ ਨੂੰ ਚਮਕਾ ਦਿੰਦੇ ਨੇ, ਪਰ ਬਜ਼ੁਰਗ ਦਾ ਗਿਆਨ ਉਸ ਚਮਕਦੇ ਤਾਰਿਆਂ ਵਰਗਾ ਹੁੰਦਾ ਹੈ ਜਿਸ ਦੀ ਚਮਕ ਕਦੇ ਨਹੀਂ ਬਦਲਦੀ ਅਤੇ ਜਿਨ੍ਹਾਂ ਨੂੰ ਵੇਖ ਕੇ ਮਲਾਹ ਆਪਣਾ ਰਾਹ ਤੈਅ ਕਰਦੇ ਨੇ। ਮੇਰੀਆਂ ਗੱਲਾਂ ਨੂੰ ਯਾਦ ਰੱਖੀਂ, ਕਿਉਂਕਿ ਜੇ ਤੂੰ ਇੰਜ ਨਾ ਕੀਤਾ ਤੇ ਤੂੰ ਉਹ ਸੱਚ ਕਦੇ ਨਹੀਂ ਸਮਝ ਸਕੇਂਗਾ ਜੋ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਅਤੇ ਤੈਨੂੰ ਲੱਗੇਗਾ ਕਿ ਤੇਰੀ ਰਾਤ ਦੀ ਸਾਰੀ ਮਿਹਨਤ ਬਰਬਾਦ ਹੋ ਗਈ।
ਫਿਰ ਉਸਨੇ ਮੇਰੇ ਵੱਲ ਬੜੇ ਗੌਰ ਨਾਲ ਵੇਖਦਿਆਂ ਹੌਲੀ ਅਤੇ ਮਜ਼ਬੂਤ ਆਵਾਜ਼ ਵਿੱਚ ਕਿਹਾ, ਮੈਨੂੰ ਦੌਲਤ ਕਮਾਉਣ ਦਾ ਰਾਹ ਉਸ ਵੇਲੇ ਪਤਾ ਲੱਗਿਆ ਜਦੋਂ ਮੈਂ ਸਮਝਿਆ ਕਿ ਮੇਰੀ ਸਾਰੀ ਕਮਾਈ ਦਾ ਇੱਕ ਹਿੱਸਾ ਮੈਂ ਆਪਣੇ ਆਪ ਲਈ ਬਚਾ ਕੇ ਰੱਖਣਾ ਹੈ ਅਤੇ ਤੂੰ ਵੀ ਇੰਜ ਹੀ ਕਰੇਂਗਾ। ਫਿਰ ਉਹ ਬੜੇ ਗੌਰ ਨਾਲ ਮੇਰੇ ਵੱਲ ਵੇਖਦਾ ਰਿਹਾ, ਪਰ ਉਸਨੇ ਹੋਰ ਕੁਝ ਨਹੀਂ ਕਿਹਾ। ਬਸ ਇੰਨਾ ਹੀ? ਮੈਂ ਪੁੱਛਿਆ। ਇਹ ਇੱਕ ਭੇਡਾਂ ਚੁਗਾਉਣ ਵਾਲੇ ਨੂੰ ਸ਼ਾਹੂਕਾਰ ਬਣਾਉਣ ਲਈ ਕਾਫ਼ੀ ਹੈ, ਉਸਨੇ ਜਵਾਬ ਦਿੱਤਾ। ਪਰ ਮੈਂ ਜੋ ਕਮਾਉਂਦਾ ਹਾਂ, ਉਹ ਸਭ ਮੇਰੇ ਲਈ ਹੀ ਤੇ ਹੈ ਨਾ? ਮੈਂ ਪੁੱਛਿਆ। ਨਹੀਂ, ਇੰਜ ਨਹੀਂ ਹੁੰਦਾ, ਉਸਨੇ ਜਵਾਬ ਦਿੱਤਾ। ਕੀ ਤੂੰ ਦਰਜੀ ਨੂੰ ਪੈਸੇ ਨਹੀਂ ਦਿੰਦਾ? ਕੀ ਤੂੰ ਮੋਚੀ ਨੂੰ ਪੈਸੇ ਨਹੀਂ ਦਿੰਦਾ? ਕੀ ਤੂੰ ਉਸ ਸਭ ਦੇ ਪੈਸੇ ਨਹੀਂ ਦਿੰਦਾ ਜੋ ਤੂੰ ਖਾਂਦਾ ਹੈ? ਕੀ ਤੂੰ ਬੇਬੀਲੋਨ ਵਿੱਚ ਬਿਨਾਂ ਪੈਸੇ ਖਰਚੇ ਰਹਿ ਸਕਦਾ ਹੈ? ਤੇਰੇ ਕੋਲ ਆਪਣੇ ਪਿਛਲੇ ਮਹੀਨੇ ਦੀ ਕਮਾਈ ਵਿੱਚੋਂ ਕੀ ਬਚਿਆ ਹੈ? ਤੇ ਪਿਛਲੇ ਸਾਲ ਦੀ ਕਮਾਈ ਵਿੱਚੋਂ? ਪਾਗਲਾ, ਤੂੰ ਸਭ ਨੂੰ ਪੈਸੇ ਦਿੱਤੇ, ਪਰ ਕੀ ਖੁਦ ਨੂੰ ਵੀ ਦਿੱਤੇ? ਬੇਵਕੂਫ! ਤੁਸੀਂ ਦੂਜਿਆਂ ਲਈ ਕੰਮ ਕਰਦੇ ਹੋ ਜਾਂ ਫਿਰ ਗੁਲਾਮ ਬਣ ਜਾਂਦੇ ਹੋ ਤੇ ਆਪਣੇ ਮਾਲਕ ਲਈ ਕੰਮ ਕਰਦੇ ਹੋ, ਜੋ ਤੁਹਾਨੂੰ ਖਾਣ ਅਤੇ ਪਾਉਣ ਨੂੰ ਦਿੰਦਾ ਹੈ। ਜੇ ਤੂੰ ਆਪਣੀ ਕਮਾਈ ਦਾ 10ਵਾਂ ਹਿੱਸਾ ਵੀ ਬਚਾ ਕੇ ਰੱਖਿਆ ਹੁੰਦਾ ਤੇ 10 ਸਾਲਾਂ ਵਿੱਚ ਤੇਰੇ ਕੋਲ ਕਿੰਨੇ ਪੈਸੇ ਇਕੱਠੇ ਹੋ ਜਾਣੇ ਸੀ? ਮੈਨੂੰ ਅਜੇ ਵੀ ਹਿਸਾਬ ਚੰਗਾ ਆਉਂਦਾ ਸੀ। ਮੈਂ ਜਵਾਬ ਦਿੱਤਾ, ਜਿੰਨੇ ਮੈਂ ਇੱਕ ਸਾਲ ਵਿੱਚ ਕਮਾਉਂਦਾ ਹਾਂ। ਤੂੰ ਸੱਚ ਕਿਹਾ, ਪਰ ਅਧੂਰਾ ਸੱਚ, ਉਸਨੇ ਜਵਾਬ ਦਿੱਤਾ। ਸੋਨੇ ਦਾ ਇੱਕ ਟੁਕੜਾ ਜੋ ਤੁਸੀਂ ਬਚਾਉਂਦੇ ਹੋ, ਇਹ ਤੁਹਾਡੇ ਲਈ ਕੰਮ ਕਰਨ ਵਾਲੇ ਇੱਕ ਗੁਲਾਮ ਵਰਗਾ ਹੁੰਦਾ ਹੈ। ਇਸ ਤੋਂ ਤੁਸੀਂ ਜਿਹੜਾ ਇੱਕ ਤਾਂਬੇ ਦਾ ਟੁਕੜਾ ਕਮਾਉਂਦੇ ਹੋ, ਇਹ ਉਸ ਗੁਲਾਮ ਦੇ ਬੱਚੇ ਵਰਗਾ ਹੈ। ਇਹ ਵੀ ਤੁਹਾਡੇ ਲਈ ਕੰਮ ਕਰੇਗਾ। ਤੁਸੀਂ ਤਾਂ ਹੀ ਅਮੀਰ ਹੋ ਸਕਦੇ ਹੋ ਜੇਕਰ ਤੁਸੀਂ ਜੋ ਬਚਾਉਂਦੇ ਹੋ, ਉਹ ਵੀ ਤੁਹਾਡੇ ਲਈ ਕਮਾਏ। ਇਸ ਤੋਂ ਹੀ ਤੁਸੀਂ ਉਹ ਸਾਰੀ ਦੌਲਤ ਕਮਾ ਸਕਦੇ ਹੋ ਜੋ ਤੁਸੀਂ ਕਮਾਉਣੀ ਚਾਹੁੰਦੇ ਹੋ। ਤੈਨੂੰ ਲੱਗਦਾ ਹੈ ਕਿ ਮੈਂ ਤੇਰੀ ਸਾਰੀ ਰਾਤ ਦੀ ਮਿਹਨਤ ਬਦਲੇ ਤੈਨੂੰ ਧੋਖਾ ਦਿੱਤਾ ਹੈ, ਉਸਨੇ ਕਿਹਾ। ਪਰ ਜੇ ਤੂੰ ਮੇਰੀ ਗੱਲ ਵਿਚਲੇ ਸੱਚ ਨੂੰ ਸਮਝੇ ਤੇ ਮੈਂ ਤੈਨੂੰ 1000 ਗੁਣਾ ਵੱਧ ਕੀਮਤ ਦੇ ਰਿਹਾ ਹਾਂ। ਆਪਣੀ ਕਮਾਈ ਦਾ ਇੱਕ ਹਿੱਸਾ ਤੁਸੀਂ ਆਪਣੇ ਲਈ ਰੱਖਣਾ ਹੈ, ਭਾਵੇਂ ਤੁਸੀਂ ਜਿੰਨਾ ਮਰਜ਼ੀ ਘੱਟ ਕਮਾਓ, ਪਰ ਇਹ ਤੁਹਾਡੀ ਕਮਾਈ ਦੇ 10ਵੇਂ ਹਿੱਸੇ ਤੋਂ ਘੱਟ ਨਾ ਹੋਵੇ। ਇਹ ਜਿੰਨਾ ਹੋ ਸਕੇ ਓਨਾ ਵੱਧ ਹੀ ਰੱਖੋ। ਦਰਜੀ ਜਾਂ ਮੋਚੀ ਤੋਂ ਓਨਾ ਹੀ ਖਰੀਦੋ ਕਿ ਤੁਸੀਂ ਆਪਣੇ ਲਈ ਬਚਾ ਵੀ ਸਕੋ ਅਤੇ ਫਿਰ ਵੀ ਤੁਹਾਡੇ ਕੋਲ ਖਾਣੇ, ਦਾਨ ਅਤੇ ਦੇਵਤਿਆਂ ਲਈ ਚੜ੍ਹਾਵੇ ਲਈ ਲੋੜੀਂਦੇ ਪੈਸੇ ਬਚੇ ਰਹਿਣ। ਦੌਲਤ ਵੀ ਰੁੱਖ ਵਾਂਗ ਇੱਕ ਨਿੱਕੇ ਬੀਜ ਵਿੱਚੋਂ ਪੈਦਾ ਹੁੰਦੀ ਹੈ। ਤਾਂਬੇ ਦਾ ਪਹਿਲਾ ਟੁਕੜਾ ਜੋ ਤੁਸੀਂ ਬਚਾਇਆ, ਉਹ ਉਸ ਬੀਜ ਦੇ ਵਰਗਾ ਹੀ ਹੈ ਜਿਸ ਤੋਂ ਤੁਹਾਡੀ ਦੌਲਤ ਦਾ ਰੁੱਖ ਉੱਗਣਾ ਹੈ। ਜਿੰਨੀ ਛੇਤੀ ਤੁਸੀਂ ਬੀਜ ਬੀਜੋਗੇ, ਉਨਾ ਛੇਤੀ ਰੁੱਖ ਉੱਗੇਗਾ ਅਤੇ ਤੁਸੀਂ ਆਪਣੀ ਲਗਾਤਾਰ ਬਚਤ ਰੂਪੀ ਖਾਦ ਅਤੇ ਪਾਣੀ ਜਿੰਨਾ ਇਸ ਨੂੰ ਪਾਓਗੇ, ਉਨਾ ਛੇਤੀ ਤੁਹਾਨੂੰ ਇਸ ਦੀ ਸੁੱਖ ਦੀ ਛਾਂ ਮਿਲੇਗੀ। ਇੰਨਾ ਕਹਿ ਕੇ ਉਸਨੇ ਆਪਣੀਆਂ ਤਖਤੀਆਂ ਚੁੱਕੀਆਂ ਅਤੇ ਚਲਾ ਗਿਆ। ਮੈਂ ਉਸ ਦੀਆਂ ਗੱਲਾਂ ਬਾਰੇ ਸੋਚਦਾ ਰਿਹਾ। ਮੈਨੂੰ ਇਹ ਸਹੀ ਲੱਗੀਆਂ, ਇਸ ਲਈ ਮੈਂ ਫੈਸਲਾ ਕੀਤਾ ਕਿ ਮੈਂ ਇਹ ਅਜ਼ਮਾ ਕੇ ਵੇਖਾਂਗਾ।
ਮੈਨੂੰ ਜਦੋਂ ਵੀ ਤਨਖਾਹ ਮਿਲਦੀ, ਮੈਂ ਤਾਂਬੇ ਦੇ ਹਰ 10 ਸਿੱਕਿਆਂ ਵਿੱਚੋਂ ਇੱਕ ਨੂੰ ਪਾਸੇ ਕਰ ਲੈਂਦਾ ਅਤੇ ਹੈਰਾਨੀ ਵਾਲੀ ਗੱਲ ਸੀ ਕਿ ਮੇਰੇ ਕੋਲ ਇਸ ਨਾਲ ਪੈਸਿਆਂ ਦੀ ਕੋਈ ਕਮੀ ਨਹੀਂ ਹੋਈ। ਜਦੋਂ ਮੈਨੂੰ ਇਸ ਇੱਕ ਸਿੱਕੇ ਬਿਨਾਂ ਵੀ ਕੰਮ ਚਲਾਉਣਾ ਆ ਗਿਆ ਤੇ ਮੈਨੂੰ ਥੋੜ੍ਹਾ ਫਰਕ ਲੱਗਿਆ। ਜਿਵੇਂ-ਜਿਵੇਂ ਮੇਰੇ ਕੋਲ ਪੈਸੇ ਜਮ੍ਹਾਂ ਹੋਣ ਲੱਗੇ, ਮੇਰਾ ਦਿਲ ਕਰਦਾ ਕਿ ਮੈਂ ਇਸ ਨਾਲ ਉਹ ਸੋਹਣੀਆਂ-ਸੋਹਣੀਆਂ ਚੀਜ਼ਾਂ ਖਰੀਦਾਂ ਜੋ ਵਪਾਰੀ ਫੋਨੀਸ਼ੀਅਨ ਧਰਤੀ ਤੋਂ ਊਠਾਂ ਅਤੇ ਜਹਾਜ਼ਾਂ ਰਾਹੀਂ ਲੈ ਕੇ ਆਉਂਦੇ ਅਤੇ ਇੱਥੇ ਬਾਜ਼ਾਰਾਂ ਵਿੱਚ ਵਿਖਾਉਂਦੇ ਸਨ। ਪਰ ਮੈਂ ਆਪਣੇ ਆਪ 'ਤੇ ਕਾਬੂ ਰੱਖਿਆ। ਜਾਣ ਤੋਂ 12 ਮਹੀਨਿਆਂ ਬਾਅਦ ਅਲਗਮਿਸ਼ ਦੁਬਾਰਾ ਵਾਪਸ ਆਇਆ ਅਤੇ ਉਸਨੇ ਪੁੱਛਿਆ, "ਪੁੱਤਰ, ਕੀ ਤੂੰ ਪਿਛਲੇ ਸਾਲ ਆਪਣੇ ਆਪ ਲਈ ਕਮਾਈ ਦਾ 10ਵਾਂ ਹਿੱਸਾ ਬਚਾਇਆ ਸੀ?" ਮੈਂ ਮਾਣ ਨਾਲ ਕਿਹਾ, "ਹਾਂਜੀ ਜਨਾਬ, ਮੈਂ ਬਚਾਇਆ ਸੀ।" "ਬਹੁਤ ਵਧੀਆ," ਉਸਨੇ ਖੁਸ਼ ਹੋ ਕੇ ਮੈਨੂੰ ਜਵਾਬ ਦਿੱਤਾ, "ਤੇ ਕੀ ਕੀਤਾ ਫਿਰ ਉਹਨਾਂ ਪੈਸਿਆਂ ਦਾ?" ਮੈਂ ਇਹ ਇੱਟਾਂ ਬਣਾਉਣ ਵਾਲੇ ਅਜਮੂਰ ਨੂੰ ਦਿੱਤੇ। ਉਸਨੇ ਮੈਨੂੰ ਦੱਸਿਆ ਸੀ ਕਿ ਉਹ ਦੂਰ ਸਮੁੰਦਰ ਦੀ ਯਾਤਰਾ 'ਤੇ ਜਾ ਰਿਹਾ ਸੀ ਅਤੇ ਵਾਪਸ ਆਉਂਦਿਆਂ ਉਹ ਮੇਰੇ ਲਈ ਫੋਇਨੀਸ਼ੀਆ ਦੇ ਦੁਰਲੱਭ ਗਹਿਣੇ ਲੈ ਕੇ ਆਵੇਗਾ। ਫਿਰ ਅਸੀਂ ਦੋਵੇਂ ਉਹਨਾਂ ਗਹਿਣਿਆਂ ਨੂੰ ਮਹਿੰਗੇ ਭਾਅ 'ਤੇ ਵੇਚਾਂਗੇ ਅਤੇ ਪੈਸੇ ਅੱਧੋ-ਅੱਧ ਵੰਡ ਲਵਾਂਗੇ। "ਮੂਰਖਾ, ਤੂੰ ਇੰਨਾ ਵੀ ਨਹੀਂ ਸਿੱਖਿਆ," ਉਹ ਬੜੇ ਗੁੱਸੇ ਵਿੱਚ ਬੋਲਿਆ। "ਇੱਕ ਇੱਟਾਂ ਬਣਾਉਣ ਵਾਲੇ 'ਤੇ ਗਹਿਣੇ ਬਾਰੇ ਭਰੋਸਾ ਕਿਉਂ ਕੀਤਾ? ਕੀ ਤੂੰ ਇੱਕ ਰੋਟੀ ਪਕਾਉਣ ਵਾਲੇ ਕੋਲ ਜਾ ਕੇ ਤਾਰਿਆਂ ਬਾਰੇ ਪੁੱਛ ਸਕਦਾ ਹੈ? ਨਹੀਂ। ਮੈਨੂੰ ਲੱਗਦਾ ਹੈ ਕਿ ਜੇ ਤੈਨੂੰ ਅਕਲ ਹੋਵੇਗੀ ਤੇ ਤੂੰ ਇਸ ਕੰਮ ਲਈ ਜੋਤਸ਼ੀ ਕੋਲ ਜਾਏਂਗਾ। ਪੁੱਤਰ, ਤੇਰੀ ਇਹ ਬਚਤ ਬਰਬਾਦ ਹੋ ਗਈ। ਤੂੰ ਆਪਣੇ ਦੌਲਤ ਦੇ ਰੁੱਖ ਨੂੰ ਜੜ੍ਹੋਂ ਹੀ ਪੁੱਟ ਦਿੱਤਾ। ਪਰ ਕੋਈ ਗੱਲ ਨਹੀਂ, ਦੂਜਾ ਰੁੱਖ ਲਾ। ਅਤੇ ਅਗਲੀ ਵਾਰ ਜਦੋਂ ਗਹਿਣਿਆਂ ਬਾਰੇ ਸਲਾਹ ਚਾਹੀਦੀ ਹੋਈ ਤੇ ਜੌਹਰੀ ਕੋਲ ਜਾਈਂ, ਜੇ ਭੇਡਾਂ ਬਾਰੇ ਜਾਣਨਾ ਹੋਇਆ ਤੇ ਆਜੜੀ ਕੋਲ ਜਾਈਂ। ਸਲਾਹ ਇੱਕ ਇੰਜ ਦੀ ਚੀਜ਼ ਹੈ ਜੋ ਮੁਫਤ ਮਿਲਦੀ ਹੈ, ਪਰ ਸਲਾਹ ਉਹੀ ਮੰਨੋ ਜੋ ਮੰਨਣ ਲਾਇਕ ਹੈ। ਕੋਈ ਵੀ ਇਨਸਾਨ ਜੋ ਆਪਣੀ ਬੱਚਤ ਬਾਰੇ ਅਜਿਹੇ ਇਨਸਾਨ ਤੋਂ ਸਲਾਹ ਲੈਂਦਾ ਹੈ ਜਿਸ ਨੂੰ ਕੋਈ ਅਨੁਭਵ ਨਾ ਹੋਵੇ, ਉਸ ਨੂੰ ਗਲਤ ਸਲਾਹਾਂ ਕਰਕੇ ਆਪਣੀ ਬੱਚਤ ਗਵਾਉਣੀ ਪੈਂਦੀ ਹੈ।" ਇਹ ਕਹਿ ਕੇ ਉਹ ਤੁਰ ਗਿਆ ਤੇ ਫਿਰ ਉਹੀ ਹੋਇਆ ਜੋ ਉਸਨੇ ਕਿਹਾ। ਫਨੀਸ਼ੀਅਨ ਲੋਕ ਧੋਖੇਬਾਜ਼ ਸੀ। ਉਹਨਾਂ ਨੇ ਅਜਮੂਰ ਨੂੰ ਕੱਚ ਦੇ ਟੁਕੜੇ ਵੇਚ ਦਿੱਤੇ ਜੋ ਵੇਖਣ ਨੂੰ ਹੀਰੇ ਵਰਗੇ ਲੱਗਦੇ ਸਨ। ਪਰ ਜਿਵੇਂ ਮੈਨੂੰ ਅਲਗਮਿਸ਼ ਨੇ ਕਿਹਾ ਸੀ, ਮੈਂ ਦੁਬਾਰਾ ਫਿਰ ਤਾਂਬੇ ਦਾ ਹਰ 10ਵਾਂ ਸਿੱਕਾ ਬਚਾਇਆ। ਇਹ ਕਰਨਾ ਹੁਣ ਮੇਰੇ ਲਈ ਔਖਾ ਨਹੀਂ ਸੀ, ਕਿਉਂਕਿ ਮੈਨੂੰ ਇਸ ਦੀ ਆਦਤ ਪੈ ਚੁੱਕੀ ਸੀ। ਫਿਰ 12 ਮਹੀਨਿਆਂ ਬਾਅਦ ਅਲਗਮਿਸ਼ ਦੁਬਾਰਾ ਆਇਆ ਅਤੇ ਆ ਕੇ ਉਸਨੇ ਮੈਨੂੰ ਪੁੱਛਿਆ, "ਪਿਛਲੀ ਮੁਲਾਕਾਤ ਤੋਂ ਬਾਅਦ ਤੂੰ ਕੀ ਬਦਲਾਅ ਕੀਤੇ?"
ਮੈਂ ਆਪਣੇ ਆਪ ਲਈ ਪੈਸੇ ਬਚਾਏ ਹਨ, ਮੈਂ ਜਵਾਬ ਦਿੱਤਾ। ਮੈਂ ਆਪਣੀ ਬੱਚਤ ਤਾਂਬਾ ਖਰੀਦਣ ਲਈ ਢਾਲ ਬਣਾਉਣ ਵਾਲੇ ਅਗਰ ਨੂੰ ਦਿੱਤੀ ਅਤੇ ਹਰ ਚੌਥੇ ਮਹੀਨੇ ਮੈਨੂੰ ਕਿਰਾਇਆ ਦਿੰਦਾ ਹੈ। ਸ਼ਾਬਾਸ਼! ਅਤੇ ਤੂੰ ਉਸ ਕਿਰਾਏ ਦਾ ਕੀ ਕਰਦਾ ਹੈ? ਮੈਂ ਸ਼ਹਿਦ, ਵਧੀਆ ਸ਼ਰਾਬ ਅਤੇ ਮਸਾਲੇਦਾਰ ਕੇਕ ਨਾਲ ਵਧੀਆ ਖਾਣਾ ਖਾਂਦਾ ਹਾਂ। ਨਾਲ ਹੀ ਮੈਂ ਆਪਣੇ ਲਈ ਇੱਕ ਸੰਧੂਰੀ ਚੋਗਾ ਖਰੀਦਿਆ। ਹੁਣ ਕਿਸੇ ਦਿਨ ਮੈਂ ਆਪਣੇ ਲਈ ਇੱਕ ਵਧੀਆ ਗਧਾ ਖਰੀਦਾਂਗਾ, ਜਿਸ ਦੀ ਮੈਂ ਸਵਾਰੀ ਕਰਿਆ ਕਰਾਂਗਾ। ਇਹ ਗੱਲ ਤੇ ਅਲਗਮਿਸ਼ ਹੱਸ ਪਿਆ। ਤੂੰ ਆਪਣੀ ਬੱਚਤ ਦੇ ਬੱਚੇ, ਭਾਵ ਕਿ ਉਸ ਤੋਂ ਹੋਣ ਵਾਲੀ ਹੋਰ ਬੱਚਤ ਨੂੰ ਖਾ ਜਾਂਦਾ ਹੈ। ਫਿਰ ਉਹ ਤੇਰੇ ਲਈ ਕੰਮ ਕਿਵੇਂ ਕਰਨਗੇ? ਤੇ ਉਹਨਾਂ ਤੋਂ ਹੋਰ ਬੱਚੇ ਕਿਵੇਂ ਹੋਣਗੇ ਜੋ ਤੇਰੇ ਲਈ ਕੰਮ ਕਰ ਸਕਣ? ਪਹਿਲਾਂ ਆਪਣੇ ਲਈ ਸੁਨਹਿਰੀ ਗੁਲਾਮਾਂ ਦੀ ਫੌਜ ਬਣਾਓ, ਫਿਰ ਬਿਨਾਂ ਕਿਸੇ ਅਫਸੋਸ ਦੇ ਵਧੀਆ ਖਾਣੇ ਖਾਓ। ਇਹ ਕਹਿ ਕੇ ਉਹ ਫਿਰ ਤੁਰ ਗਿਆ ਅਤੇ ਫਿਰ ਉਹ ਨਹੀਂ ਮੁੜਿਆ। ਜਦੋਂ ਉਹ 2 ਸਾਲ ਬਾਅਦ ਫਿਰ ਵਾਪਸ ਆਇਆ ਤਾਂ ਬੁੱਢਾ ਹੋ ਚੁੱਕਾ ਸੀ। ਉਹਦਾ ਚਿਹਰਾ ਝੁਰੜੀਆਂ ਨਾਲ ਭਰਿਆ ਹੋਇਆ ਸੀ ਅਤੇ ਉਸ ਦੀਆਂ ਅੱਖਾਂ ਮੁਰਝਾਈਆਂ ਹੋਈਆਂ ਸਨ ਅਤੇ ਉਸ ਨੇ ਮੈਨੂੰ ਕਿਹਾ, ਅਰਕਦ, ਤੈਨੂੰ ਉਹ ਦੌਲਤ ਮਿਲੀ ਜਿਸ ਦਾ ਤੂੰ ਸੁਪਨਾ ਵੇਖਿਆ ਸੀ? ਮੈਂ ਜਵਾਬ ਦਿੱਤਾ, ਅਜੇ ਉਹ ਸਭ ਕੁਝ ਤੇ ਨਹੀਂ ਜੋ ਮੈਂ ਚਾਹੁੰਦਾ ਹਾਂ, ਪਰ ਉਸ ਵਿੱਚੋਂ ਕਾਫੀ ਕੁਝ ਮੇਰੇ ਕੋਲ ਹੈ ਅਤੇ ਇਹ ਵੀ ਆਪ ਹੋਰ ਕਮਾ ਰਿਹਾ ਹੈ ਅਤੇ ਇਸ ਤੋਂ ਹੋਣ ਵਾਲੀ ਕਮਾਈ ਉਸ ਤੋਂ ਵੀ ਵਧੇਰੇ ਕਮਾ ਰਹੀ ਹੈ। ਕੀ ਤੂੰ ਅਜੇ ਵੀ ਇੱਟਾਂ ਬਣਾਉਣ ਵਾਲਿਆਂ ਤੋਂ ਸਲਾਹਾਂ ਲੈਂਦਾ ਹੈ? ਇੱਟਾਂ ਬਣਾਉਣ ਬਾਰੇ ਉਹ ਚੰਗੀਆਂ ਸਲਾਹਾਂ ਦਿੰਦੇ ਹਨ, ਮੈਂ ਜਵਾਬ ਦਿੱਤਾ। ਅਰਕਦ, ਉਸਨੇ ਕਿਹਾ, ਤੂੰ ਸਭ ਕੁਝ ਬਹੁਤ ਚੰਗੀ ਤਰ੍ਹਾਂ ਸਿੱਖਿਆ ਹੈ। ਪਹਿਲਾਂ ਤੂੰ ਜਿੰਨਾ ਕਮਾਉਂਦਾ ਸੀ ਉਸ ਤੋਂ ਘੱਟ ਤੇ ਗੁਜ਼ਾਰਾ ਕਰਨਾ ਸਿੱਖਿਆ। ਦੂਜਾ, ਉਸ ਤੋਂ ਸਲਾਹ ਲੈਣਾ ਸਿੱਖਿਆ ਜਿਸ ਕੋਲੋਂ ਸਲਾਹ ਦੇਣ ਯੋਗ ਅਨੁਭਵ ਸੀ, ਤੇ ਅਖੀਰ ਤੂੰ ਆਪਣੇ ਸੋਨੇ ਤੋਂ ਹੋਰ ਕਮਾਈ ਕਰਨਾ ਸਿੱਖਿਆ। ਤੂੰ ਇਹ ਸਿੱਖ ਲਿਆ ਕਿ ਪੈਸਾ ਕਿਵੇਂ ਕਮਾਉਣਾ ਹੈ, ਕਿਵੇਂ ਰੱਖਣਾ ਹੈ, ਕਿਵੇਂ ਵਰਤਣਾ ਹੈ। ਇਸ ਲਈ ਤੂੰ ਜ਼ਿੰਮੇਵਾਰ ਪਦਵੀ ਦਾ ਹੱਕਦਾਰ ਹੈ। ਮੈਂ ਹੁਣ ਬਜ਼ੁਰਗ ਹੋ ਰਿਹਾ ਹਾਂ। ਮੇਰੇ ਪੁੱਤਰ ਸਿਰਫ ਪੈਸੇ ਖਰਚਦੇ ਹਨ, ਪੈਸੇ ਕਮਾਉਣ ਬਾਰੇ ਨਹੀਂ ਸੋਚਦੇ। ਮੇਰਾ ਕਾਰੋਬਾਰ ਵੱਡਾ ਹੈ ਅਤੇ ਸਾਰੇ ਕਾਰੋਬਾਰ ਨੂੰ ਸਾਂਭਣਾ ਹੁਣ ਮੇਰੇ ਲਈ ਮੁਮਕਿਨ ਨਹੀਂ। ਜੇ ਤੂੰ ਨਿਪੁਰ ਜਾਵੇਂ ਅਤੇ ਉੱਥੇ ਮੇਰੀਆਂ ਜ਼ਮੀਨਾਂ ਸੰਭਾਲ ਕਰੇ, ਮੈਂ ਤੈਨੂੰ ਆਪਣਾ ਹਿੱਸੇਦਾਰ ਬਣਾ ਲਵਾਂਗਾ ਅਤੇ ਤੈਨੂੰ ਮੇਰੀ ਜਾਇਦਾਦ ਵਿੱਚੋਂ ਹਿੱਸਾ ਮਿਲੇਗਾ। ਇਸ ਲਈ ਮੈਂ ਨਿਪੁਰ ਗਿਆ ਅਤੇ ਉਸ ਦੀਆਂ ਜ਼ਮੀਨਾਂ ਦੀ ਜ਼ਿੰਮੇਵਾਰੀ ਸਾਂਭ ਲਈ, ਜੋ ਕਿ ਬਹੁਤ ਵੱਡੀਆਂ ਸਨ। ਮੇਰੀਆਂ ਇੱਛਾਵਾਂ ਬਹੁਤ ਵੱਡੀਆਂ ਸਨ ਅਤੇ ਮੈਂ ਦੌਲਤ ਸਾਂਭਣ ਦੇ ਤਿੰਨ ਅਸੂਲ ਸਿੱਖ ਲਏ ਸਨ। ਇਸ ਲਈ ਮੈਂ ਉਸ ਦੀ ਦੌਲਤ ਵਧਾਉਣ ਦੇ ਯੋਗ ਹੋ ਗਿਆ ਸੀ। ਇਸ ਕਰਕੇ ਮੈਂ ਤਰੱਕੀ ਕਰਦਾ ਰਿਹਾ ਅਤੇ ਜਦੋਂ ਅਲਗਮਿਸ਼ ਦੀ ਰੂਹ ਨੇ ਉਡਾਰੀ ਲਾਈ, ਮੈਨੂੰ ਉਸ ਦੀ ਦੌਲਤ ਵਿੱਚ ਹਿੱਸਾ ਮਿਲਿਆ ਜੋ ਉਸ ਨੇ ਕਾਨੂੰਨ ਮੁਤਾਬਕ ਤੈਅ ਕੀਤਾ ਸੀ।
ਅਰਕਦ ਦੀ ਕਹਾਣੀ ਪੂਰੀ ਹੋਈ। ਹੁਣ ਉਸ ਦੇ ਇੱਕ ਦੋਸਤ ਨੇ ਪੁੱਛਿਆ, ਤੂੰ ਸੱਚੀ ਖੁਸ਼ਕਿਸਮਤ ਸੀ ਕਿ ਅਲਗਮਿਸ਼ ਨੇ ਤੈਨੂੰ ਆਪਣਾ ਜਾਨਸ਼ੀਨ ਬਣਾਇਆ। ਖੁਸ਼ਕਿਸਮਤ ਸਿਰਫ਼ ਇਸ ਕਰਕੇ ਕਿਉਂਕਿ ਉਸ ਨੂੰ ਮਿਲਣ ਤੋਂ ਪਹਿਲਾਂ ਮੇਰੇ ਅੰਦਰ ਤਰੱਕੀ ਕਰਨ ਦੀ ਤਾਂਘ ਸੀ। ਕੀ 4 ਸਾਲਾਂ ਤੱਕ ਆਪਣੀ ਕਮਾਈ ਦਾ 10ਵਾਂ ਹਿੱਸਾ ਬਚਾ ਕੇ ਮੈਂ ਆਪਣੇ ਨਿਸ਼ਾਨੇ ਪ੍ਰਤੀ ਸਮਰਪਿਤ ਹੋਣ ਨੂੰ ਸਾਬਤ ਨਹੀਂ ਕੀਤਾ? ਕੀ ਤੁਸੀਂ ਇੱਕ ਮਛਿਆਰੇ ਨੂੰ ਖੁਸ਼ਕਿਸਮਤ ਕਹੋਗੇ ਜਿਸ ਨੇ ਕਈ ਸਾਲਾਂ ਤੱਕ ਮੱਛੀਆਂ ਦੀਆਂ ਆਦਤਾਂ ਬਾਰੇ ਪੜ੍ਹਿਆ ਹੋਵੇ ਤਾਂ ਕਿ ਹਵਾਵਾਂ ਦੇ ਬਦਲਦੇ ਰੁਖ਼ ਨਾਲ ਉਹ ਜਾਲ ਪਾ ਸਕੇ? ਮੌਕਾ ਇੱਕ ਹੰਕਾਰ ਭਰੀ ਦੇਵੀ ਵਰਗਾ ਹੈ ਜੋ ਉਹਨਾਂ 'ਤੇ ਸਮਾਂ ਖਰਾਬ ਨਹੀਂ ਕਰਦੀ ਜੋ ਉਸ ਲਈ ਤਿਆਰ ਨਾ ਹੋਣ। ਤੇਰੇ ਕੋਲ ਬੜੀ ਵੱਡੀ ਇੱਛਾ ਸ਼ਕਤੀ ਹੈ ਜਿਸ ਨਾਲ ਤੂੰ ਪਹਿਲੇ ਸਾਲ ਦੀ ਬਚਤ ਗਵਾਉਣ ਤੋਂ ਬਾਅਦ ਵੀ ਹਿੰਮਤ ਨਹੀਂ ਹਾਰੀ। ਤੇਰੀ ਇਹ ਗੱਲ ਆਮ ਲੋਕਾਂ ਤੋਂ ਹਟ ਕੇ ਸੀ। ਇੱਕ ਹੋਰ ਬੋਲਿਆ, ਇੱਛਾ ਸ਼ਕਤੀ? ਅਰਕਦ ਨੇ ਜਵਾਬ ਦਿੱਤਾ, ਇਹ ਕੀ ਬਕਵਾਸ ਹੈ? ਕੀ ਤੁਹਾਨੂੰ ਇਹ ਲੱਗਦਾ ਹੈ ਕਿ ਇੱਛਾ ਸ਼ਕਤੀ ਬੰਦੇ ਨੂੰ ਇੰਨੀ ਤਾਕਤ ਦੇ ਦੇਵੇਗੀ ਕਿ ਉਹ ਉਹ ਬੋਝ ਚੁੱਕ ਸਕੇ ਜੋ ਊਠ ਵੀ ਨਹੀਂ ਚੁੱਕ ਸਕਦੇ, ਜਾਂ ਉਹ ਭਾਰ ਖਿੱਚ ਸਕੇ ਜੋ ਢੱਗੇ ਵੀ ਨਹੀਂ ਖਿੱਚ ਸਕਦੇ? ਇੱਛਾ ਸ਼ਕਤੀ ਉਸ ਨਿਸ਼ਾਨੇ ਪ੍ਰਤੀ ਤੁਹਾਡੀ ਲਗਨ ਦਾ ਨਾਮ ਹੈ ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ। ਜੇ ਮੈਂ ਆਪਣੇ ਲਈ ਇੱਕ ਨਿਸ਼ਾਨਾ ਰੱਖਾਂ, ਭਾਵੇਂ ਇਹ ਕਿੰਨਾ ਵੀ ਨਿੱਕਾ ਹੋਵੇ, ਮੈਂ ਇਸ ਨੂੰ ਪ੍ਰਾਪਤ ਕਰਕੇ ਰਹਿੰਦਾ ਹਾਂ। ਇਸ ਤੋਂ ਬਿਨਾਂ ਮੇਰੇ ਅੰਦਰ ਵੱਡੇ ਨਿਸ਼ਾਨੇ ਪੂਰੇ ਕਰਨ ਲਈ ਆਤਮ ਵਿਸ਼ਵਾਸ ਕਿਵੇਂ ਆਏਗਾ? ਜੇ ਮੈਂ ਆਪਣੇ ਆਪ ਨੂੰ ਕਹਾਂ, ਅਗਲੇ 100 ਦਿਨ ਤੱਕ ਮੈਂ ਜਦੋਂ ਵੀ ਇਸ ਪੁਲ ਨੂੰ ਪਾਰ ਕਰਕੇ ਸ਼ਹਿਰ ਨੂੰ ਜਾਵਾਂਗਾ, ਮੈਂ ਸੜਕ ਤੋਂ ਇੱਕ ਪੱਥਰ ਚੁੱਕ ਕੇ ਨਦੀ ਵਿੱਚ ਸੁੱਟਣਾ ਹੈ। ਮੈਂ ਇਹ ਹਰ ਹਾਲ ਵਿੱਚ ਕਰਾਂਗਾ। ਜੇ ਮੈਂ 7ਵੇਂ ਦਿਨ ਇਹ ਕਰਨਾ ਭੁੱਲ ਜਾਵਾਂ ਅਤੇ ਬਿਨਾਂ ਪੱਥਰ ਸੁੱਟੇ ਨਦੀ ਵਿੱਚ ਪਾਰ ਕਰ ਜਾਵਾਂ, ਮੈਂ ਖੁਦ ਨੂੰ ਇਹ ਨਹੀਂ ਕਹਾਂਗਾ ਕਿ ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ 2 ਪੱਥਰ ਸੁੱਟ ਦੇਵਾਂਗਾ ਅਤੇ ਅੱਜ ਦੀ ਕਮੀ ਪੂਰੀ ਹੋ ਜਾਏਗੀ, ਬਲਕਿ ਮੈਂ ਵਾਪਸ ਜਾਵਾਂਗਾ ਤੇ ਪੱਥਰ ਸੁੱਟ ਕੇ ਆਵਾਂਗਾ। ਜਾਂ ਫਿਰ ਮੈਂ 20ਵੇਂ ਦਿਨ ਆਪਣੇ ਆਪ ਨੂੰ ਇਹ ਵੀ ਨਹੀਂ ਕਹਾਂਗਾ, ਅਰਕਦ, ਇਹ ਫਜ਼ੂਲ ਕੰਮ ਹੈ, ਰੋਜ਼ ਇੱਕ ਪੱਥਰ ਸੁੱਟਣ ਦਾ ਕੀ ਫਾਇਦਾ, ਇੱਕੋ ਵਾਰੀ ਕਈ ਸਾਰੇ ਸੁੱਟ ਅਤੇ ਕੰਮ ਮੁਕਾ। ਨਹੀਂ, ਨਾ ਮੈਂ ਅਜਿਹਾ ਕਹਾਂਗਾ ਤੇ ਨਾ ਹੀ ਅਜਿਹਾ ਕਰਾਂਗਾ। ਜਦੋਂ ਮੈਂ ਆਪਣੇ ਆਪ ਲਈ ਇੱਕ ਨਿਸ਼ਾਨਾ ਰੱਖ ਲਿਆ, ਮੈਂ ਹਰ ਹਾਲ ਵਿੱਚ ਉਸ ਨੂੰ ਪੂਰਾ ਕਰਦਾ ਹਾਂ। ਇਸ ਲਈ ਮੈਂ ਧਿਆਨ ਰੱਖਦਾ ਹਾਂ ਕਿ ਕਦੀ ਵੀ ਅਜਿਹਾ ਕੰਮ ਸ਼ੁਰੂ ਨਾ ਕਰਾਂ ਜੋ ਔਖਾ ਹੋਵੇ ਜਾਂ ਅਮਲ ਵਿੱਚ ਨਾ ਲਿਆਂਦਾ ਜਾ ਸਕਦਾ ਹੋਵੇ। ਫਿਰ ਇੱਕ ਹੋਰ ਦੋਸਤ ਨੇ ਕਿਹਾ, ਜੇਕਰ ਜੋ ਤੂੰ ਕਿਹਾ ਹੈ ਇਹ ਸਭ ਸਹੀ ਅਤੇ ਵਾਜਿਬ ਹੈ ਅਤੇ ਇਸ ਨੂੰ ਹਰ ਬੰਦਾ ਕਰੇ, ਤਾਂ ਇੰਨੀ ਦੌਲਤ ਹੀ ਨਹੀਂ ਹੋਣੀ ਕਿ ਸਭ ਕੋਲ ਜਾ ਸਕੇ। ਬੰਦਾ ਜਿੱਥੇ ਵੀ ਮਿਹਨਤ ਕਰਦਾ ਹੈ, ਉੱਥੇ ਹੀ ਦੌਲਤ ਉੱਗਦੀ ਹੈ। ਅਰਕਦ ਨੇ ਜਵਾਬ ਦਿੱਤਾ, ਜੇਕਰ ਇੱਕ ਅਮੀਰ ਬੰਦਾ ਆਪਣੇ ਲਈ ਮਹਿਲ ਬਣਵਾਏ ਤੇ ਜੋ ਸੋਨਾ ਉਸ ਨੇ ਮਹਿਲ ਬਣਾਉਣ ਲਈ ਦਿੱਤਾ, ਕੀ ਉਹ ਖਤਮ ਹੋ ਗਿਆ? ਨਹੀਂ, ਉਸ ਦਾ ਕੁਝ ਹਿੱਸਾ ਇੱਟਾਂ ਬਣਾਉਣ ਵਾਲੇ ਕੋਲ ਹੈ, ਕੁਝ ਮਜ਼ਦੂਰ ਕੋਲ ਹੈ, ਕੁਝ ਕਲਾਕਾਰਾਂ ਕੋਲ ਹੈ। ਜਿਸ ਜਿਸ ਨੇ ਵੀ ਮਹਿਲ ਬਣਾਉਣ ਲਈ ਮਿਹਨਤ ਕੀਤੀ, ਹਰ ਕਿਸੇ ਕੋਲ ਉਸ ਦਾ ਹਿੱਸਾ ਹੈ। ਜਦੋਂ ਇਹ ਬਣ ਕੇ ਤਿਆਰ ਹੋ ਗਿਆ, ਕੀ ਇਹ ਉਸ ਤੋਂ ਵੱਧ ਕੀਮਤ ਦਾ ਨਹੀਂ ਜਿੰਨਾ ਇਸ 'ਤੇ ਖਰਚਾ ਹੋਇਆ ਸੀ? ਜਿਸ ਜ਼ਮੀਨ 'ਤੇ ਇਹ ਬਣਿਆ ਹੈ, ਕੀ ਉਹ ਹੁਣ ਵੱਧ ਕੀਮਤ ਦੀ ਨਹੀਂ? ਅਤੇ ਇਸ ਦੇ ਨਾਲ ਦੀ ਜ਼ਮੀਨ, ਕੀ ਹੁਣ ਉਹ ਵੱਧ ਕੀਮਤ ਦੀ ਨਹੀਂ? ਦੌਲਤ ਜਾਦੂ ਵਾਂਗ ਵੱਧਦੀ ਹੈ, ਕੋਈ ਬੰਦਾ ਇਸ ਦੀ ਹੱਦ ਦਾ ਅੰਦਾਜ਼ਾ ਨਹੀਂ ਲਾ ਸਕਦਾ। ਕੀ ਫੇਨੀਸ਼ੀਅਨ ਲੋਕਾਂ ਨੇ ਉਸ ਦੌਲਤ ਨਾਲ ਬੰਜਰ ਜ਼ਮੀਨ ਉੱਤੇ ਵੱਡੇ-ਵੱਡੇ ਸ਼ਹਿਰ ਨਹੀਂ ਬਣਾਏ, ਜਿਹੜੀ ਸਮੁੰਦਰੀ ਵਪਾਰ ਤੋਂ ਉਹਨਾਂ ਨੇ ਕਮਾਈ ਕੀਤੀ? ਫਿਰ ਤੂੰ ਸਾਨੂੰ ਕੀ ਸਲਾਹ ਦਿੰਦਾ ਹੈ ਜਿਸ ਨਾਲ ਅਸੀਂ ਵੀ ਅਮੀਰ ਬਣ ਸਕੀਏ? ਉਸ ਦੇ ਇੱਕ ਹੋਰ ਦੋਸਤ ਨੇ ਕਿਹਾ, ਜ਼ਿੰਦਗੀ ਦੇ ਕਈ ਸਾਲ ਬੀਤ ਗਏ ਹਨ ਅਤੇ ਸਾਡੀ ਜਵਾਨੀ ਢਲ ਵੀ ਗਈ ਹੈ। ਸਾਡੇ ਕੋਲ ਹੁਣ ਤੱਕ ਕੁਝ ਵੀ ਨਹੀਂ। ਮੈਂ ਇਹੀ ਸਲਾਹ ਦਵਾਂਗਾ ਕਿ ਤੁਸੀਂ ਵੀ ਅਲਗਮਿਸ਼ ਦੀਆਂ ਗੱਲਾਂ ਤੋਂ ਸਿੱਖੋ ਅਤੇ ਆਪਣੇ ਆਪ ਨੂੰ ਕਹੋ, ਮੇਰੀ ਸਾਰੀ ਕਮਾਈ ਦਾ ਇੱਕ ਹਿੱਸਾ ਮੇਰੇ ਆਪਣੇ ਲਈ ਹੈ। ਸਵੇਰੇ, ਦੁਪਹਿਰੇ, ਸ਼ਾਮੀਂ, ਰਾਤੀਂ, ਹਰ ਦਿਨ, ਹਰ ਘੰਟੇ ਆਪਣੇ ਆਪ ਨੂੰ ਇਹੀ ਕਹੋ। ਇਹ ਉਦੋਂ ਤੱਕ ਕਹਿੰਦੇ ਰਹੋ ਜਦੋਂ ਤੱਕ ਇਹ ਸ਼ਬਦ ਮੱਚਦੀ ਅੱਗ ਵਾਂਗ ਅਸਮਾਨ ਵਿੱਚ ਚਮਕਣ ਨਾ ਲੱਗਣ। ਆਪਣੇ ਮਨ ਨੂੰ ਇਹ ਗੱਲ ਸਮਝਾ ਲਓ, ਆਪਣੇ ਦਿਲ ਵਿੱਚ ਇਹ ਵਿਚਾਰ ਵਸਾ ਲਓ ਅਤੇ ਫਿਰ ਆਪਣੀ ਕਮਾਈ ਵਿੱਚੋਂ ਜਿੰਨਾ ਹਿੱਸਾ ਤੁਹਾਨੂੰ ਸਹੀ ਲੱਗੇ, ਵੱਖ ਕੱਢਣਾ ਸ਼ੁਰੂ ਕਰ ਦਿਓ। ਪਰ ਹਾਂ, ਇਹ 10ਵੇਂ ਹਿੱਸੇ ਤੋਂ ਘੱਟ ਨਾ ਹੋਵੇ। ਆਪਣੇ ਬਾਕੀ ਖਰਚੇ ਇਸ ਤਰ੍ਹਾਂ ਕਰੋ ਕਿ ਤੁਸੀਂ ਅਜਿਹਾ ਕਰ ਸਕੋ, ਪਰ ਪਹਿਲਾਂ ਇਹ ਹਿੱਸਾ ਜ਼ਰੂਰ ਕੱਢੋ। ਤੁਸੀਂ ਛੇਤੀ ਹੀ ਮਹਿਸੂਸ ਕਰੋਗੇ ਕਿ ਇੱਕ ਅਜਿਹੇ ਖਜ਼ਾਨੇ ਦਾ ਮਾਲਕ ਹੋ ਕੇ ਕਿੰਨਾ ਮਾਣ ਮਹਿਸੂਸ ਹੁੰਦਾ ਹੈ ਜੋ ਸਿਰਫ ਤੁਹਾਡਾ ਹੈ। ਜਿਵੇਂ-ਜਿਵੇਂ ਇਹ ਵਧਦਾ ਰਹੇਗਾ, ਇਹ ਤੁਹਾਡੇ ਹੌਸਲੇ ਵੀ ਬੁਲੰਦ ਕਰਦਾ ਰਹੇਗਾ। ਤੁਹਾਡੇ ਕੋਲ ਜ਼ਿਆਦਾ ਕਮਾਉਣ ਦੇ ਹੋਰ ਵੀ ਰਾਹ ਖੁੱਲ੍ਹਣਗੇ, ਕਿਉਂਕਿ ਉਹ ਜ਼ਿਆਦਾ ਕਮਾਈ ਵਿੱਚੋਂ ਤੁਸੀਂ ਆਪਣੇ ਆਪ ਲਈ ਓਨਾ ਹੀ ਜ਼ਿਆਦਾ ਹਿੱਸਾ ਰੱਖੋਗੇ ਨਾ। ਫਿਰ ਆਪਣੇ ਇਸ ਖਜ਼ਾਨੇ ਤੋਂ ਵੀ ਆਪਣੇ ਲਈ ਕੰਮ ਕਰਾਉਣਾ ਸਿੱਖੋ। ਇਸ ਨੂੰ ਆਪਣਾ ਗੁਲਾਮ ਬਣਾ ਲਓ, ਇੱਕ ਅਜਿਹਾ ਗੁਲਾਮ ਜੋ ਆਪ ਵੀ ਤੁਹਾਡੇ ਲਈ ਕੰਮ ਕਰੇ, ਇਸ ਦੇ ਬੱਚੇ ਵੀ, ਤੇ ਫਿਰ ਉਹਨਾਂ ਦੇ ਬੱਚੇ ਤੇ ਅੱਗੇ ਬੱਚੇ ਵੀ ਤੁਹਾਡੇ ਲਈ ਕੰਮ ਕਰਨ। ਆਮਦਨ ਦਾ ਇੱਕ ਹਿੱਸਾ ਆਪਣੇ ਭਵਿੱਖ ਲਈ ਰੱਖੋ। ਆਪਣੇ ਆਸ-ਪਾਸ ਬਜ਼ੁਰਗਾਂ ਵੱਲ ਵੇਖੋ ਤੇ ਯਾਦ ਰੱਖੋ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਵੀ ਉਹਨਾਂ ਵਿੱਚ ਹੀ ਗਿਣੇ ਜਾਓਗੇ। ਇਸ ਲਈ ਆਪਣੇ ਖਜ਼ਾਨੇ ਨੂੰ ਬਹੁਤ ਸੰਭਾਲ ਕੇ ਨਿਵੇਸ਼ ਕਰੋ ਤਾਂ ਕਿ ਤੁਸੀਂ ਇਸ ਨੂੰ ਗਵਾ ਨਾ ਬੈਠੋ। ਆਪਣੇ ਨਿਵੇਸ਼ ਤੇ ਬਹੁਤ ਜ਼ਿਆਦਾ ਵਾਪਸੀ ਦੀਆਂ ਦਰਾਂ ਤੋਂ ਖਬਰਦਾਰ ਰਹੋ, ਕਿਉਂਕਿ ਇਹ ਉਹ ਘੰਟੀਆਂ ਹਨ ਜੋ ਵੱਜਦੀਆਂ ਹਨ, ਪਰ ਸਿਰਫ ਲਾਪਰਵਾਹ ਲੋਕਾਂ ਨੂੰ ਬਰਬਾਦ ਕਰਨ ਲਈ। ਆਪਣੇ ਪਰਿਵਾਰ ਲਈ ਵੀ ਇੰਤਜ਼ਾਮ ਕਰਕੇ ਰੱਖੋ ਤਾਂ ਕਿ ਤੁਹਾਡੇ ਰੱਬ ਕੋਲ ਜਾਣ ਤੋਂ ਬਾਅਦ ਵੀ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਸਕਣ। ਪਰਿਵਾਰ ਦੀ ਇਸ ਸੁਰੱਖਿਆ ਲਈ ਥੋੜ੍ਹੇ-ਥੋੜ੍ਹੇ ਵਕਫੇ ਬਾਅਦ ਛੋਟੀਆਂ-ਛੋਟੀਆਂ ਕਿਸ਼ਤਾਂ ਦੇ ਰੂਪ ਵਿੱਚ ਪੈਸੇ ਜੋੜਨੇ ਸਹੀ ਹਨ।
ਸਿਆਣਾ ਬੰਦਾ ਅਜਿਹੀ ਖਾਸ ਜ਼ਰੂਰਤ ਲਈ ਕਿਸੇ ਵੱਡੀ ਰਕਮ ਦੀ ਉਡੀਕ ਨਹੀਂ ਕਰਦਾ। ਸਿਆਣੇ ਲੋਕਾਂ ਤੋਂ ਸਲਾਹ ਲਵੋ। ਉਹਨਾਂ ਲੋਕਾਂ ਤੋਂ ਸਲਾਹ ਲਵੋ ਜਿਨ੍ਹਾਂ ਦਾ ਰੋਜ਼ ਦਾ ਕੰਮ ਪੈਸੇ ਸੰਭਾਲਣਾ ਹੈ। ਉਹ ਤੁਹਾਨੂੰ ਅਜਿਹੀ ਗਲਤੀ ਨਹੀਂ ਕਰਨ ਦੇਣਗੇ ਜੋ ਮੈਂ ਇੱਟਾਂ ਬਣਾਉਣ ਵਾਲੇ ਅਜਮੂਰ ਤੇ ਭਰੋਸਾ ਕਰਕੇ ਕੀਤੀ ਸੀ। ਥੋੜ੍ਹੀ ਪਰ ਸੁਰੱਖਿਅਤ ਕਮਾਈ ਕੋਈ ਵੀ ਜੋਖਮ ਲੈਣ ਤੋਂ ਬਹੁਤ ਚੰਗੀ ਹੈ। ਜਦੋਂ ਤੱਕ ਜ਼ਿੰਦਗੀ ਹੈ, ਇਸ ਨੂੰ ਮਾਣੋ। ਬਹੁਤ ਜ਼ਿਆਦਾ ਬਚਤ ਕਰਨ ਲਈ ਖੁਦ ਤੇ ਬਹੁਤ ਦਬਾਅ ਨਾ ਪਾਓ। ਜੇਕਰ ਤੁਸੀਂ ਕਮਾਈ ਦਾ ਸਿਰਫ 10ਵਾਂ ਹਿੱਸਾ ਵੀ ਬਚਾ ਸਕਦੇ ਹੋ ਤੇ ਇੰਨਾ ਹੀ ਬਚਾਓ, ਨਹੀਂ ਤੇ ਆਪਣੀ ਕਮਾਈ ਦੇ ਹਿਸਾਬ ਨਾਲ ਹੀ ਰਹੋ ਅਤੇ ਕੰਜੂਸ ਬਣ ਕੇ ਖਰਚ ਤੋਂ ਡਰੋ ਨਾ। ਜ਼ਿੰਦਗੀ ਉਹਨਾਂ ਚੀਜ਼ਾਂ ਨਾਲ ਚੰਗੀ ਅਤੇ ਖੁਸ਼ਹਾਲ ਬਣਦੀ ਹੈ ਜਿਨ੍ਹਾਂ ਦਾ ਤੁਸੀਂ ਆਨੰਦ ਲੈਂਦੇ ਹੋ। ਉਸ ਦੇ ਦੋਸਤਾਂ ਨੇ ਉਸ ਦਾ ਧੰਨਵਾਦ ਕੀਤਾ ਤੇ ਚਲੇ ਗਏ। ਕੁਝ ਚੁੱਪ ਸਨ ਕਿਉਂਕਿ ਉਹਨਾਂ ਕੋਲ ਨਾ ਤੇ ਕੋਈ ਕਲਪਨਾ ਸ਼ਕਤੀ ਸੀ ਅਤੇ ਨਾ ਹੀ ਉਹਨਾਂ ਨੂੰ ਕੁਝ ਸਮਝ ਆਇਆ ਸੀ। ਕੁਝ ਮਜ਼ਾਕ ਬਣਾ ਰਹੇ ਸਨ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇੰਨਾ ਅਮੀਰ ਬੰਦਾ ਆਪਣੇ ਪੁਰਾਣੇ ਅਤੇ ਗਰੀਬ ਦੋਸਤਾਂ ਨੂੰ ਕੁਝ ਦੌਲਤ ਵੰਡੇਗਾ। ਪਰ ਕੁਝ ਦੀਆਂ ਅੱਖਾਂ ਵਿੱਚ ਚਮਕ ਸੀ। ਉਹ ਸਮਝ ਗਏ ਸਨ ਕਿ ਅਲਗਮਿਸ਼ ਹਰ ਵਾਰੀ ਦਸਤਾਵੇਜ਼ ਹਾਲ ਵਿੱਚ ਵਾਪਸ ਆਇਆ ਕਿਉਂਕਿ ਉਹ ਇੱਕ ਇਨਸਾਨ ਨੂੰ ਹਨੇਰੇ ਤੋਂ ਚਾਨਣ ਵੱਲ ਆਪਣਾ ਰਾਹ ਬਣਾਉਣ ਲਈ ਕੰਮ ਕਰਦੇ ਵੇਖ ਰਿਹਾ ਸੀ। ਜਦੋਂ ਉਹ ਇਨਸਾਨ ਨੂੰ ਉਹ ਚਾਨਣ ਲੱਭਿਆ, ਇੱਕ ਜਗ੍ਹਾ ਉਸ ਦੀ ਉਡੀਕ ਕਰ ਰਹੀ ਸੀ। ਉਸ ਜਗ੍ਹਾ ਨੂੰ ਕੋਈ ਨਹੀਂ ਸੀ ਭਰ ਸਕਦਾ ਜਦੋਂ ਤੱਕ ਉਹ ਆਪਣੀ ਸਮਝ ਦਾ ਵਿਕਾਸ ਨਾ ਕਰੇ ਅਤੇ ਆਪ ਮੁਨਾਸਬ ਮੌਕੇ ਲਈ ਤਿਆਰ ਨਾ ਹੋਵੇ। ਇਹ ਬਾਅਦ ਵਾਲੇ ਉਹੀ ਸਨ ਜੋ ਆਉਂਦੇ ਸਾਲਾਂ ਵਿੱਚ ਅਰਕਦ ਨੂੰ ਵਾਰ-ਵਾਰ ਮਿਲੇ, ਜਿਸ ਨੇ ਬੜੀ ਖੁਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ। ਉਸ ਨੇ ਉਹਨਾਂ ਨੂੰ ਸਲਾਹ ਦਿੱਤੀ ਅਤੇ ਉਹਨਾਂ ਨੂੰ ਉਹ ਗੱਲਾਂ ਸਿਖਾਈਆਂ ਜੋ ਅਨੁਭਵ ਨਾਲ ਭਰੇ ਲੋਕ ਸਿਖਾਉਂਦੇ ਹਨ। ਉਸ ਨੇ ਉਹਨਾਂ ਦੀ ਬਚਤ ਨੂੰ ਨਿਵੇਸ਼ ਕਰਨ ਦੇ ਵਿੱਚ ਮਦਦ ਕੀਤੀ ਤਾਂ ਕਿ ਉਹਨਾਂ ਨੂੰ ਸੁਰੱਖਿਅਤ ਤਰੀਕੇ ਨਾਲ ਚੰਗਾ ਵਿਆਜ ਮਿਲ ਸਕੇ ਅਤੇ ਉਹ ਅਜਿਹੇ ਨਿਵੇਸ਼ ਵਿੱਚ ਪੈਸੇ ਬਰਬਾਦ ਨਾ ਕਰ ਲੈਣ ਜਿਸ ਤੋਂ ਕੋਈ ਫਾਇਦਾ ਨਾ ਹੋਵੇ। ਇਹਨਾਂ ਸਾਰਿਆਂ ਦੀਆਂ ਜ਼ਿੰਦਗੀਆਂ ਵਿੱਚ ਇਹ ਬਦਲਾਵ ਉਸ ਵੇਲੇ ਆਇਆ ਜਦੋਂ ਉਹਨਾਂ ਨੇ ਇਸ ਸੱਚ ਨੂੰ ਸਮਝਿਆ ਜੋ ਅਲਗਮਿਸ਼ ਤੋਂ ਅਰਕਦ ਤੱਕ ਅਤੇ ਅਰਕਦ ਤੋਂ ਉਹਨਾਂ ਤੱਕ ਆਇਆ ਸੀ। ਅਧਿਆਇ ਸਮਾਪਤ। ਜੇਕਰ ਤੁਹਾਨੂੰ ਮੇਰੀ ਇਹ ਪੇਸ਼ਕਾਰੀ ਪਸੰਦ ਆਈ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ।